ਕੈਨੇਡਾ ਸਰਕਾਰ ਦੇ ਵੱਲੋਂ ਆਪਣੇ ਆਉਣ ਵਾਲੇ ਇੰਟਰਨੈਸ਼ਨਲ ਸਟੂਡੈਂਟ ਦੇ ਉੱਪਰ ਕੈਪਿੰਗ ਲਗਾਈ ਜਾ ਰਹੀ ਹੈ। ਦਰਅਸਲ ਸਿੱਧੇ ਤੌਰ ਤੇ ਕਹੀਏ ਤਾਂ ਗਿਣਤੀ ਘੱਟ ਕਰਨ ਦਾ ਫੈਸਲਾ ਕੈਨੇਡਾ ਦੀ ਸਰਕਾਰ ਦੇ ਵੱਲੋਂ ਕੀਤਾ ਗਿਆ। ਦੋ ਸਾਲਾਂ ਤੱਕ ਇਸ ਚੀਜ਼ ਦੇ ਪ੍ਰੋਸੈਸ ਨੂੰ ਅਪਣਾਇਆ ਜਾਏਗਾ, ਉਸ ਤੋਂ ਬਾਅਦ ਪੂਰਾ ਸਿਸਟਮ ਰਿਵਿਊ ਕੀਤਾ ਜਾਏਗਾ। ਕਿਹਾ ਜਾ ਰਿਹਾ ਹੈ ਕਿ ਛੇ ਲੱਖ ਦੇ ਕਰੀਬ ਜਿਹੜੇ ਸਟੂਡੈਂਟ ਨੇ, ਉਹਨਾਂ ਤੇ ਇਸ ਚੀਜ਼ ਦੀ ਗਾਜ ਡਿੱਗੇਗੀ। ਹੁਣ ਜਿਹੜੀ ਕੈਨੇਡਾ ਦੇ ਵਿੱਚ ਇੰਟਰਨੈਸ਼ਨਲ ਸਟੂਡੈਂਟ ਹੈ, ਉਹਨਾਂ ਤੇ ਬਹੁਤ ਸਾਰੀਆਂ ਪਾਬੰਦੀਆਂ ਜਿਹੜੀਆਂ ਉਹ ਵੀ ਲਾਗੂ ਹੋਣ ਜਾ ਰਹੀਆਂ ਨੇ। ਗੱਲਬਾਤ ਕਰਾਂਗੇ ਮੁਹੰਮਦ ਖਾਲਿਦ ਜੀ ਨਾਲ ਕਿ ਕਿਸ ਤਰੀਕੇ ਦੀ ਇਹ ਪਾਬੰਦੀ ਰਹਿਣ ਵਾਲੀ ਹੈ ਔਰ ਕਿਉਂ ਇਹ ਚੀਜ਼ਾਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ। ਖਾਲਿਦ ਸਾਹਿਬ, ਪਹਿਲਾਂ ਤਾਂ ਸਵਾਗਤ ਹੈ ਜ਼ੀ ਮੀਡੀਆ ਦੇ ਉੱਪਰ।
ਹਾਂਜੀ, ਮਿਹਰਬਾਨੀ, ਮਿਹਰਬਾਨੀ ਜੀ।
ਜਿਸ ਤਰੀਕੇ ਦੇ ਨਾਲ ਪੰਜਾਬ ਦਾ ਕਹੀਏ ਜਾਂ ਦੇਸ਼ ਦਾ ਇੱਕ ਰੁਝਾਨ ਸੀ ਕਿ ਕੈਨੇਡਾ ਜਾਈਏ, ਕੈਨੇਡਾ ਜਾ ਕੇ ਸਟੱਡੀ ਕਰੀਏ, ਉਸ ਤੋਂ ਬਾਅਦ ਹੁਣ ਜਿਸ ਤਰੀਕੇ ਦੀ ਕੈਪਿੰਗ ਦੀਆਂ ਖਬਰਾਂ ਆ ਰਹੀਆਂ ਨੇ, ਪਹਿਲਾਂ ਤੇ ਪੂਰਾ ਮਾਮਲਾ ਕੀ ਹੈ ਸਰ, ਉਹ ਜ਼ਰੂਰ ਸਮਝਾਓ।
ਦੇਖੋ, ਮਾਮਲਾ ਇਹ ਹੈਗਾ ਕਿ ਪਿਛਲੇ ਕੁਝ ਸਾਲਾਂ ਦੇ ਵਿੱਚ ਅੰਨ੍ਹੇਵਾਹ ਅਸੀਂ ਤੁਰ ਪਏ ਹਾਂ ਕੈਨੇਡਾ ਵੱਲ। ਯਾਨੀ ਇਹ ਨਹੀਂ ਦੇਖਿਆ ਹੈਗਾ ਕਿ ਉੱਥੇ ਅੱਗੇ ਸਾਨੂੰ ਕੋਈ ਰੋਜ਼ਗਾਰ ਮਿਲੇਗਾ, ਪੜ੍ਹਾਈ ਠੀਕ ਹੋਏਗੀ। ਜਿਸ ਤਰ੍ਹਾਂ ਦੇ ਐਜੂਕੇਸ਼ਨ ਇੰਸਟੀਟਿਊਸ਼ਨਸ ਉੱਥੇ ਐਜੂਕੇਸ਼ਨ ਦੇ ਰਹੇ ਹੈ, ਛੋਟੇ ਛੋਟੇ ਕਮਰਿਆਂ ਦੇ ਵਿੱਚ, ਛੋਟੇ ਛੋਟੇ ਜਗ੍ਹਾ ਦੇ ਵਿੱਚ, ਔਰ ਬੜੀ ਨੌਨ ਡਿਸਕ੍ਰਿਪਟ ਜਾਂ ਇੱਥੇ ਮੇਲੇ ਲਾ ਕੇ ਲੋਕਾਂ ਨੂੰ ਲੈ ਜਾਂਦੇ ਆ। ਉੱਥੇ ਇੱਕ ਵਾਰ ਐਡਮਿਸ਼ਨ ਹੋ ਗਈ, ਉਸ ਤੋਂ ਬਾਅਦ ਬੱਚਾ ਕਿਸ ਵਾਸਤੇ ਜਾ ਰਿਹਾ? ਬੱਚਾ ਜਾ ਰਿਹਾ ਕਿ ਮੈਨੂੰ ਪੀਆਰ ਮਿਲ ਜਾਏਗੀ, ਸਿਟੀਜ਼ਨਸ਼ਿਪ ਮਿਲ ਜਾਏਗੀ, ਮੈਂ ਕੈਨੇਡੀਅਨ ਬਣ ਜਾਊਗਾ। ਲੇਕਿਨ ਉਹ ਤੋਂ ਉਲਟ ਹੋ ਰਿਹਾ। ਪਿਛਲੇ ਕੁਝ ਸਾਲਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਕੈਨੇਡਾ ਦੇ ਵੱਲ ਲੋਕਾਂ ਦਾ ਰੁਝਾਨ ਹੋਇਆ, ਉਹਦੇ ਨਾਲ ਉੱਥੇ ਬਹੁਤ ਵੱਡਾ ਕ੍ਰਾਈਸਿਸ ਖੜ੍ਹਾ ਹੋ ਗਿਆ। ਦੋ ਤਰ੍ਹਾਂ ਦਾ ਕ੍ਰਾਈਸਿਸ ਹੋਇਆ। ਇੱਕ ਤਾਂ ਕ੍ਰਾਈਸਿਸ ਇਹ ਸੀਗਾ ਕਿ ਜਿਹੜੇ ਪੀਆਰ ਵਾਸਤੇ ਪੁਆਇੰਟ ਲੈਣੇ ਹੈਗੇ ਆ, ਪੀਆਰ ਵਾਸਤੇ ਜਿਹੜਾ ਤੁਹਾਨੂੰ ਉੱਥੇ ਰੋਜ਼ਗਾਰ ਮਿਲਣਾ ਹੈ ਨੌਕਰੀ ਦੇ ਪੜ੍ਹਾਈ ਦੇ ਨਾਲ ਨਾਲ, ਉਹ ਰੋਜ਼ਗਾਰ ਨਹੀਂ ਮਿਲ ਰਿਹਾ। ਉੱਥੇ ਇੱਕ ਸੈਚੂਰੇਸ਼ਨ ਪੁਆਇੰਟ ਪਹੁੰਚ ਗਿਆ। ਤੁਸੀਂ ਸਿਰਫ ਪੰਜਾਬੀ ਹੀ ਨਹੀਂ ਜਾ ਰਹੇ, ਬਲਕਿ ਚਾਈਨਾ ਦੇ ਵਿੱਚੋਂ ਵੀ ਜਾ ਰਹੇ ਹੈ, ਫਿਲੀਪੀਨੋ ਵੀ ਜਾ ਰਹੇ ਹੈ, ਹੋਰ ਵੀ ਕੰਟਰੀਜ਼ ਤੋਂ, ਪਾਕਿਸਤਾਨ ਵੀ ਜਾ ਰਹੇ ਹੈ ਉੱਥੇ ਕੈਨੇਡਾ ਦੇ ਵਿੱਚ, ਔਰ ਉੱਥੇ ਰੋਜ਼ਗਾਰ ਦੇ ਘਟ ਗਿਆ। ਉਹਦੇ ਨਾਲ ਦੂਸਰਾ ਹੈਗਾ ਹਾਊਸਿੰਗ ਦਾ ਕ੍ਰਾਈਸਿਸ ਬੜਾ ਜ਼ਬਰਦਸਤ ਹੋਇਆ। ਯਾਨੀ ਕੈਨੇਡਾ ਦੇ ਵਿੱਚ ਓਨੇ ਮਕਾਨ ਨਹੀਂ ਬਣ ਰਹੇ ਜਿੰਨੀ ਉੱਥੇ ਪਾਪੂਲੇਸ਼ਨ ਬਾਹਰੋਂ ਜਾ ਰਹੀ ਹੈ, ਖਾਸ ਤੌਰ ਪਰ ਸਟੂਡੈਂਟਸ। ਇਹ ਚੀਜ਼ ਨੂੰ ਦੇਖਦੇ ਹੋਏ ਉੱਥੇ ਦੀਆਂ ਜਿਹੜੀਆਂ ਲੋਕਲ ਪੋਲੀਟੀਕਲ ਪਾਰਟੀਆਂ ਹੈ, ਈਵਨ ਲੋਕਲ ਲੋਕ ਹੈ, ਉਹਨਾਂ ਨੇ ਵੀ ਇਸ ਖਿਲਾਫ ਰਿਐਕਸ਼ਨ ਕਰਨਾ ਸ਼ੁਰੂ ਕਰਤਾ ਕਿ ਵੀ ਤੁਸੀਂ ਕਿਵੇਂ ਇੱਕ ਜਿਹਨੂੰ ਕਹਿੰਦੇ ਆ ਵਿਦਆਊਟ ਐਨੀ ਪਲੈਨਿੰਗ ਤੁਸੀਂ ਇਹ ਚੀਜ਼ ਕਰ ਰਹੇ ਹੋ। ਉਹਦਾ ਪ੍ਰਭਾਵ ਜਿਹੜਾ ਹੈਗਾ ਉੱਥੇ ਦੀ ਸਟੈਂਡਰਡ ਆਫ ਲਿਵਿੰਗ 'ਤੇ ਵੀ ਪੈ ਰਿਹਾ ਹੈ, ਉੱਥੇ ਦੇ ਇਨਫਰਾਸਟ੍ਰਕਚਰ 'ਤੇ ਵੀ ਪੈ ਰਿਹਾ। ਇਸ ਕਰਕੇ ਕੈਪਿੰਗ ਜਿਹੜੀ ਹੈਗੀ ਹੈ ਕੀਤੀ ਗਈ ਹੈ।
ਖਾਸ ਤੌਰ ਤੇ Marc Miller ਜਿਹੜੇ ਉਹਨਾਂ ਦੇ ਇਮੀਗ੍ਰੇਸ਼ਨ ਮਿਨਿਸਟਰ ਹੈ, ਉਹਨਾਂ ਦਾ ਬਿਆਨ ਆਉਂਦਾ ਕਿ ਕੈਪਿੰਗ ਹੈ ਜਿਹੜੀ ਦੋ ਸਾਲਾਂ ਦੇ ਲਈ ਕੀਤੀ ਜਾਏਗੀ। ਹਾਂ, ਜਿਹੜੇ ਉੱਥੋਂ ਦੇ ਪ੍ਰੋਵਿੰਸ ਹੈ, ਆਪਾਂ ਜਿਸ ਤਰੀਕੇ ਨਾਲ ਸਟੇਟ ਕਹਿੰਦੇ ਨੇ ਕੈਨੇਡਾ ਦੇ ਵਿੱਚ ਪ੍ਰੋਵਿੰਸ ਨੇ ਜਾਂ ਟੈਰੀਟਰੀ ਨੇ, ਉਸ ਦੇ ਆਧਾਰ ਦੇ ਉੱਪਰ ਹੁਣ ਸਟੂਡੈਂਟ ਦੀ ਜਿਹੜੀ ਇੱਕ ਮਾਤਰਾ ਉਹ ਫਿਕਸ ਕੀਤੀ ਜਾਏਗੀ ਕਿ ਕਿਹੜੀ ਟੈਰੀਟਰੀ ਦੇ ਵਿੱਚ ਜਾਂ ਕਹਿ ਲਈਏ ਕਿ ਕਿਹੜੀ ਪ੍ਰੋਵਿੰਸ ਦੇ ਵਿੱਚ ਕਿੰਨੇ ਸਟੂਡੈਂਟ ਨੇ ਜਾਣਾ ਹੈਗਾ।
ਨਹੀਂ, ਦੇਖੋ, ਜਿਸ ਵੇਲੇ ਇਮੀਗ੍ਰੇਸ਼ਨ ਜਿਹੜੀ ਹੈ ਪੰਜਾਬ ਦੇ ਵਿੱਚੋਂ, ਮੈਂ ਪੰਜਾਬ ਦੀ ਜੇ ਗੱਲ ਕਰਾਂ, ਉਹ ਆਸਟ੍ਰੇਲੀਆ 'ਚ ਵੀ ਹੋ ਰਹੀ ਸੀ, ਨਿਊਜ਼ੀਲੈਂਡ 'ਚ ਵੀ ਹੋ ਰਹੀ ਸੀਗੀ, ਕਿਸੇ ਜ਼ਮਾਨੇ 'ਚ ਇੰਗਲੈਂਡ ਦੇ ਵਿੱਚ ਵੀ ਹੁੰਦੇ ਸੀ। ਉਹਨਾਂ ਨੇ ਹੌਲੀ ਹੌਲੀ ਕੈਪਿੰਗ ਕਰ ਕਰਕੇ ਕਰ ਕਰਕੇ ਇਮੀਗ੍ਰੇਸ਼ਨ ਲਾਜ਼ ਜਿਹੜੇ ਸੀਗੇ ਉਹ ਮਜ਼ ਬਹੁਤ ਮਜ਼ਬੂਤ ਕਰਤੇ, ਸਖਤ ਕਰਤੇ, ਜਿਹਦੇ ਨਾਲ ਇਮੀਗ੍ਰੇਸ਼ਨ ਕਰਨਾ, ਉੱਥੇ ਸੈਟਲ ਹੋਣਾ, ਈਵਨ ਜਿਹੜੇ ਸਟੂਡੈਂਟ ਵੀਜ਼ਾ 'ਤੇ ਵੀ ਜਾਂਦੇ ਆ, ਉਹਨਾਂ ਨੂੰ ਉਹ ਕਿਹਾ ਜਾਂਦਾ ਵੀ ਹੁਣ ਤੁਹਾਡੀ ਪੜ੍ਹਾਈ ਖਤਮ ਹੋ ਗਈ, ਜਾਓ। ਕੈਨੇਡਾ ਇੱਕ ਖੁੱਲ੍ਹਾ ਸੀਗਾ, ਅਸੀਂ ਉਹਦਾ ਫਾਇਦਾ ਉਠਾਇਆ, ਲੇਕਿਨ ਉਹਦਾ ਹੁਣ ਨੁਕਸਾਨ ਇਹ ਹੈਗਾ ਕਿ ਉਨੀ ਹੀ ਜ਼ਿਆਦਾ ਉੱਥੇ ਕੈਪਿੰਗ ਸ਼ੁਰੂ ਹੋ ਗਈ ਹੈ। ਕੈਪਿੰਗ ਕਈ ਤਰ੍ਹਾਂ ਦੀ ਹੈ। ਨੰਬਰ ਵਨ, ਜਿਹੜੇ ਐਜੂਕੇਸ਼ਨ ਇੰਸਟੀਟਿਊਸ਼ਨਸ ਹੈ, ਉਹਨਾਂ ਨੂੰ ਕਿਹਾ ਵੀ ਭਾਈ ਸਾਡੇ ਦੇਸ਼ ਨੂੰ ਜਿਹੜੇ ਜਿਹੜੇ ਕਿੱਤੇ ਦੀ ਲੋੜ ਹੈ, ਉਹਨਾਂ ਕਿੱਤਿਆਂ ਦੇ ਵਿੱਚ ਹੀ ਬੱਚੇ ਲੈ ਕੇ ਆਓ, ਵਨ। ਦੂਸਰੀ ਗੱਲ ਇਹ ਹੈਗੀ ਹੈ, ਉਹਨਾਂ ਨੂੰ ਇਹ ਨਹੀਂ ਵੀ ਸਾਰੇ ਇੱਕੋ ਜਗ੍ਹਾ ਕੰਸੰਟਰੇਟ ਹੋ ਜਾਣ, ਕੋਈ ਸਾਰੇ ਐਡਮਿੰਟਨ 'ਚ ਹੀ ਹੋਣ ਜਾਣ, ਕੋਈ ਕੈਲਗਰੀ ਦੇ ਵਿੱਚ ਹੀ ਹੋ ਜਾਣ, ਬਲਕਿ ਉਹਨਾਂ ਨੂੰ ਤੁਸੀਂ ਖੰਡਾਓ, ਯਾਨੀ ਕਿ ਪੂਰੇ ਕੈਨੇਡਾ ਦੇ ਵਿੱਚ, ਤਾਂ ਕਿ ਹਰ ਇੱਕ ਪ੍ਰੋਵਿੰਸ ਨੂੰ, ਹਰ ਇੱਕ ਪ੍ਰੋਵਿੰਸ ਨੇ ਉੱਥੇ ਭੇਜਣਾ ਹੈਗਾ ਕਿ ਸਾਨੂੰ ਕਿਸ ਕਿਸਮ ਦੇ ਬੱਚਿਆਂ ਦੀ ਲੋੜ ਹੈ, ਕਿਸ ਕਿਸਮ ਦੇ ਕਿੱਤਿਆਂ ਦੀ ਲੋੜ ਹੈ, ਕਿੱਤਿਆਂ 'ਚ ਕੰਮ ਕਰਨ ਵਾਲਿਆਂ ਦੀ ਲੋੜ ਹੈ, ਉਹਦੇ ਮੁਤਾਬਕ ਉੱਥੇ ਡਿਸਟ੍ਰੀਬਿਊਸ਼ਨ ਹੋਏਗੀ। ਔਰ ਇਹ ਵੀ ਕਿਹਾ ਗਿਆ, ਜਿਹੜਾ ਲੇਟੈਸਟ ਆਇਆ ਕੱਲ੍ਹ ਹੀ, ਕਿ ਜਿਹੜੇ ਬੱਚੇ ਫੋਰ ਐਗਜ਼ਾਮਪਲ ਦੋ ਲੱਖ ਪੰਤਾਲੀ ਹਜ਼ਾਰ ਬੱਚਿਆਂ ਨੂੰ ਪਿਛਲੇ ਸਾਲ ਉਹਨਾਂ ਨੇ ਦੋ ਹਜ਼ਾਰ ਤੇਈ ਦੇ ਵਿੱਚ ਵੀਜ਼ੇ ਦਿੱਤੇ ਹੈ, ਐਤਕੀ ਉਹਨਾਂ ਨੇ ਕਿਹਾ ਵੀ ਅਸੀਂ ਇਹ ਤੋਂ ਜ਼ੀਰੋ ਵਧਾਵਾਂਗੇ, ਮੀਨਸ ਜ਼ੀਰੋ ਪਰਸੈਂਟ ਵਧਾਵਾਂਗੇ। That means ਪਿਛਲੇ ਸਾਲ ਜਿੰਨੇ ਬੱਚੇ ਸੀਗੇ ਉਨੇ ਹੀ ਬੱਚੇ ਐਤਕੀ ਲਵਾਂਗੇ, ਨੰਬਰ ਵਨ। ਦੂਸਰੇ, ਜਿਨ੍ਹਾਂ ਦੇ ਵਰਕ ਪਰਮਿਟ ਖਤਮ ਹੋ ਗਏ, ਉਹਨਾਂ ਨੂੰ ਕਹਾਂਗੇ ਅਸੀਂ ਫਰਦਰ ਐਕਸਟੈਂਡ ਨਹੀਂ ਕਰਨਾ ਵਰਕ ਪਰਮਿਟ ਹਰੇਕ ਨੂੰ, ਔਰ ਵਰਕ ਪਰਮਿਟ ਜਿਹੜਾ ਹੈਗਾ ਉਹ ਜਿੰਨਿਆਂ ਨੂੰ ਖਤਮ ਹੋਣਗੇ ਉਨੇ ਹੀ ਨਵੇਂ ਇਨਟੇਕ ਹੋਊਗੇ, ਤਾਂ ਕਿ ਬਹੁਤ ਜ਼ਿਆਦਾ ਨਾ ਵਧਣ। ਇੱਕ ਹੋਰ ਉਹਨਾਂ ਨੇ ਜਿਹੜਾ ਕੀਤਾ, ਜਿਹੜਾ ਰੀਸੈਂਟ ਹੋਇਆ, ਕਿ ਸਿਰਫ ਜਿਹੜੇ ਪੀ ਐਚ ਡੀ ਕਰਦੇ ਆ ਜਾਂ ਜਿਹੜੇ ਪੋਸਟ ਗ੍ਰੈਜੂਏਸ਼ਨ ਕਰਦੇ ਆ ਜਾਂ ਜਿਹੜੇ ਡੈਂਟਲ ਸਰਜਰੀ ਜਾਂ ਮੈਡੀਸਨ ਦੇ ਵਿੱਚ ਹੈ ਜਾਂ ਕੁਝ ਹੋਰ ਕਿਤੇ, ਉਹਨਾਂ ਦੇ ਸਪਾਊਸਿਸ ਨੂੰ ਹੀ ਅਲਾਊਡ ਹੋਏਗਾ। ਹੁਣ ਇੱਥੇ ਹੋ ਕੀ ਰਿਹਾ ਸੀਗਾ ਵੀ ਕੁੜੀ ਨੇ ਆਈਲੈਟ ਕਲੀਅਰ ਕਰ ਆਈਲਟਸ ਕਲੀਅਰ ਕਰ ਲਿਆ, ਮੁੰਡਾ ਨਖਿੰਦਾ ਤੇ ਉਹਦੇ ਨਾਲ ਉਹਦਾ ਵਿਆਹ ਹੋ ਗਿਆ। ਉਹ ਕਹਿੰਦਾ ਜੀ ਸਾਰੀ ਜ਼ਿੰਮੇਵਾਰੀ ਸਾਡੀ, ਪੈਸਾ ਅਸੀਂ ਲਾਵਾਂਗੇ, ਤੁਸੀਂ ਵਿਆਹ ਤੇ ਇੱਕ ਵਾਰ ਵਿਆਹ ਕਰ ਦਿਓ। ਕੁੜੀ ਚਲੀ ਗਈ ਨਾਲ ਸਪਾਊਸ ਦੇ ਤੌਰ ਤੇ, ਉਹ ਚਲਾ ਗਿਆ, ਆਈਲਟਸ ਕਲੀਅਰ ਨਹੀਂ ਕਰ ਸਕਦਾ ਲੇਕਿਨ ਉੱਥੇ ਪਹੁੰਚ ਗਿਆ। ਉਹਦੇ ਨਾਲ ਕੀ ਹੋਇਆ ਕਿ ਉੱਥੇ ਜਿਹੜਾ ਕ੍ਰਾਈਸਿਸ ਹੋਇਆ, ਜਿਵੇਂ ਕਿ ਬੱਚੇ ਬੇਸਮੈਂਟਾਂ ਦੇ ਵਿੱਚ ਰਹਿ ਰਹੇ ਆ, ਬੱਚਿਆਂ ਕੋਲ ਖਾਣ ਨੂੰ ਪੈਸੇ ਨਹੀਂ ਹਨ, ਬੱਚਿਆਂ ਕੋਲ ਕੋਈ ਰੋਜ਼ਗਾਰ ਨਹੀਂ ਹੈ, ਰੋਜ਼ਗਾਰ ਦੇ ਕੋਈ ਸਾਧਨ ਨਹੀਂ ਹਨ। ਹਰ ਇੱਕ ਜਗ੍ਹਾ ਇੱਕ ਜਗ੍ਹਾ ਛੋਟਾ ਜਿਹਾ ਆ ਪੀਜ਼ਾ ਬਰਗਰ ਦਾ ਜਿਹੜੇ ਹੈਗੇ ਆ ਐਗਜ਼ੀਕਿਊਟਿਵ ਜਾਂ ਕਰਿੰਦੇ, ਇਹ ਤੁਸੀਂ ਚਾਰ ਪੋਸਟਾਂ ਕਰਦੇ ਹੋ, ਉੱਥੇ ਪੰਜ ਸੌ ਬੰਦਾ ਇਕੱਠਾ ਹੋ ਜਾਂਦਾ। ਇਹ ਹਾਲਤ ਹੋਈ ਪਈ ਹੈ। ਇਸ ਕਰਕੇ ਕੈਨੇਡੀਅਨ ਗੌਰਮੈਂਟ ਨੂੰ ਸੋਚਣਾ ਪਿਆ, ਉੱਥੇ ਦੇ ਲੋਕਲ ਪ੍ਰੈਸ਼ਰਸ ਸੀਗੇ, ਈਵਨ ਇੰਡੀਅਨ ਕਮਿਊਨਿਟੀ ਜਿਹੜੀ ਹੈਗੀ ਆ ਉੱਥੇ, ਉਹ ਵੀ ਇਸ ਗੱਲ ਨੂੰ ਮਹਿਸੂਸ ਕਰਦੀ ਹੈ ਕਿ ਐਨਫ is enough, ਬਹੁਤ ਕੁਝ ਹੋ ਗਿਆ, ਲੇਕਿਨ ਇਹਨੂੰ ਇੱਕ ਰੈਗੂਲੇਟ ਕਰਨ ਦੀ ਲੋੜ ਹੈ। ਉਹ ਰੈਗੂਲੇਟ ਕਰਨ ਦੇ ਵਾਸਤੇ ਕੈਨੇਡੀਅਨ ਗੌਰਮੈਂਟ ਨੂੰ ਇਹ ਸਾਰੇ ਉਪਾਅ ਕਰਨੇ ਪੈ ਰਹੇ ਹੈ, ਸਾਰੇ ਮੈਜਰਸ ਲੈਣੇ ਪੈ ਰਹੇ ਹੈ, ਜਿਹਨੂੰ ਆਪਾਂ ਕੈਪਿੰਗ ਕਰ ਰਹੇ ਹਾਂ। ਇਨਫੈਕਟ ਕੈਪਿੰਗ ਨਹੀਂ ਹੈ, ਉਹ ਆਪਣੀ ਇਨਟੇਕ ਨੂੰ ਸੁਧਾਰ ਰਹੇ ਹੈ ਤਾਂ ਕਿ ਉੱਥੇ ਦਾ ਜਿਹੜਾ ਕ੍ਰਾਈਸਿਸ ਹੈ ਉਹਨੂੰ ਹੱਲ ਕੀਤਾ ਜਾ ਸਕੇ।
ਖਾਸ ਤੌਰ ਤੇ ਸਰ, ਜਿਸ ਤਰੀਕੇ ਨਾਲ ਤੁਸੀਂ ਜ਼ਿਕਰ ਕੀਤਾ ਕਿ ਬਹੁਤ ਸਾਰੇ ਸਟੂਡੈਂਟ ਜਿਹੜੇ ਪਲੱਸ ਟੂ ਤੋਂ ਬਾਅਦ ਚਲੇ ਜਾਂਦੇ ਸੀਗੇ, ਕੁੜੀ ਬਾਹਰ ਚਲੀ ਗਈ, ਨਾਲ ਮੁੰਡੇ ਨੂੰ ਭੇਜਤਾ, ਉਹਨਾਂ ਤੇ ਰੋਕ ਲੱਗ ਜਾਏਗੀ, ਪਰ ਫਿਲਹਾਲ ਦੂਸਰੀ ਡਿਗਰੀਆਂ ਦਾ, ਜਿਹੜਾ ਮਾਸਟਰ ਡਿਗਰੀ ਦਾ ਮੈਂ ਜ਼ਿਕਰ ਕਰ ਲਾਂ, ਡਾਕਟਰੇਟ ਦਾ ਜ਼ਿਕਰ ਕਰ ਲਾਂ, ਉਹਨਾਂ ਦੇ ਵਿੱਚ ਤਾਂ ਫਿਲਹਾਲ ਇੱਕ ਰਾਹਤ ਦੀ ਖਬਰ ਜ਼ਰੂਰ ਹੈ ਕਿ ਉਹਨਾਂ ਤੇ ਹਾਲੇ ਤੱਕ ਕੋਈ ਐਕਸ਼ਨ ਉਸ ਤਰੀਕੇ ਦਾ ਨਹੀਂ ਹੈ।
ਦੇਖੋ, ਜਿਹੜਾ ਆਪਾਂ ਦੇਖਦੇ ਹਾਂ ਪੰਜਾਬ ਦੇ ਵਿੱਚ ਕਾਲਜਸ ਬੰਦ ਹੋ ਗਏ, ਕਾਲਜ ਦੇ ਵਿੱਚ ਬੱਚੇ ਨਹੀਂ ਹਨ। ਸਕੂਲ ਖੋਲ੍ਹ ਲਏ, ਨਾਲ ਸਕੂਲਾਂ ਦੇ ਵਿੱਚ ਆਇਲਟਸ ਦੇ ਟ੍ਰੇਨਿੰਗ ਸੈਂਟਰ ਵੀ ਖੋਲ੍ਹ ਲਏ। ਆਇਲਟਸ ਦਾ ਜਿਹੜਾ ਟ੍ਰੇਨਿੰਗ ਹੈਗੀ ਹੈ, ਇਹਦੀ ਇੰਡਸਟਰੀ ਪੰਜਾਬ ਦੇ ਵਿੱਚ ਹੀ ਕਈ ਹਜ਼ਾਰ ਕਰੋੜ ਰੁਪਏ ਦੀ ਹੋ ਗਈ। ਇਸ ਤੋਂ ਇਲਾਵਾ ਪੰਜਾਬ ਦੇ ਵਿੱਚੋਂ ਕਿੰਨਾ ਪੈਸਾ ਜਿਹੜਾ ਹੈਗਾ ਉਹ ਕੈਨੇਡਾ ਦੇ ਵਿੱਚ ਜਾ ਰਿਹਾ ਇਸ ਕਰਕੇ, ਜਿਹੜੀਆਂ ਫੀਸਾਂ ਜਾ ਰਹੀਆਂ ਵੀਹ ਵੀਹ ਲੱਖ, ਪੰਜਾਹ ਪੰਜਾਹ ਲੱਖ ਰੁਪਇਆ। ਲੋਕ ਆਪਣੇ ਕਿੱਲੇ ਵੇਚਦੇ ਹੈ, ਲੋਕ ਆਪਣਾ ਕਾਰੋਬਾਰ ਉਹ ਕਰਦੇ ਹੈ। ਇਹ ਇੱਥੇ ਦਾ ਇੱਕ ਕ੍ਰਾਈਸਿਸ ਹੈ। ਹੁਣ ਉਹੀ ਕ੍ਰਾਈਸਿਸ ਉੱਥੇ ਜਾ ਕੇ ਉਹਨਾਂ ਵਾਸਤੇ ਇੱਕ ਕ੍ਰਾਈਸਿਸ ਬਣ ਗਿਆ। ਇਹ ਦੋਨਾਂ ਚੀਜ਼ਾਂ ਨੂੰ ਹੱਲ ਕਰਨ ਵਾਸਤੇ ਇਹ ਬੈਸਟ ਇਹ ਹੈਗਾ ਕਿ ਇੱਕ ਰੈਸ਼ਨਲ ਪਾਲਿਸੀ ਹੋਣੀ ਚਾਹੀਦੀ ਹੈ। ਇਹ ਦੇਖਣਾ ਚਾਹੀਦਾ ਕਿ ਜਿਹੜੇ ਲੋਕ ਉਹ ਆ ਰਹੇ ਹੈ, ਕਿਆ ਉੱਥੇ ਐਬਜ਼ੌਰਬ ਵੀ ਹੋਣਗੇ? ਕਿਆ ਕੈਨੇਡਾ ਹੀ ਇੱਕ ਐਸੀ ਜਗ੍ਹਾ ਰਹਿ ਗਈ ਜਿੱਥੇ ਅਸੀਂ ਆਪਣਾ ਭਵਿੱਖ ਦੇਖ ਸਕਦੇ ਹਾਂ? ਕਿਆ ਸਾਡੇ ਆਪਣੇ ਦੇਸ਼ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ ਕਿ ਅਸੀਂ ਇੱਥੇ ਮਿਹਨਤ ਨਹੀਂ ਕਰ ਸਕਦੇ? ਇੱਥੇ ਅਸੀਂ ਕਹਿੰਦੇ ਪਲੱਸ ਟੂ ਤੋਂ ਬਾਅਦ ਫੁੱਲ ਸਟਾਪ, ਹੁਣ ਆਪਾਂ ਕੋਈ ਕੁੜੀ ਲੱਭਾਂਗੇ ਜਿਹੜੀ ਆਇਲਟਸ ਕੀਤੀ ਹੋਵੇ ਜਾਂ ਅਸੀਂ ਆਪ ਕਰਾਂਗੇ, ਉਸ ਤੋਂ ਬਾਅਦ ਆਪਾਂ ਕੈਨੇਡਾ ਚਲੇ ਜਾਵਾਂਗੇ। ਮੈਂ ਐਸੇ ਬੱਚਿਆਂ ਨੂੰ ਜਾਣਦਾ ਜਿਹੜੇ ਕਹਿੰਦੇ ਜੀ ਕੁਛ ਮਰਜ਼ੀ ਹੋਵੇ, ਅਸੀਂ ਜਾਣਾ ਹੀ ਕੈਨੇਡਾ ਹੈਗਾ, ਯਾਨੀ ਇੱਕ ਡ੍ਰੀਮ ਹੈ। ਲੇਕਿਨ ਉੱਥੇ ਜਾ ਕੇ ਇੰਨਾ ਸੁਖਾਵਾਂ, ਇੰਨਾ ਵਧੀਆ ਮਾਹੌਲ ਨਹੀਂ ਹੈ ਕਿ ਤੁਸੀਂ ਜਾ ਕੇ ਉੱਥੇ ਤੁਹਾਨੂੰ ਡਾਲਰਾਂ ਦੀਆਂ ਗੱਡੀਆਂ ਮਿਲ ਜਾਣੀਆਂ ਅਤੇ ਤੁਸੀਂ ਆਪਣੀ ਲਾਈਫ ਬੜੀ ਈਜ਼ੀਲੀ ਉਹ ਕਰ ਲਓਗੇ। ਇਸ ਤਰ੍ਹਾਂ ਦੀ ਚੀਜ਼ ਨਹੀਂ ਹੈ। ਉੱਥੇ ਵੀ ਸਟਰਗਲ ਹੈ, ਸਟਰਗਲ ਕਰਨੀ ਪੈਂਦੀ ਹੈ। ਬੱਚੇ ਕੋਈ ਐਮ ਬੀ ਬੀ ਐਸ ਕਰਕੇ ਜਾ ਰਿਹਾ, ਇੰਜੀਨੀਅਰਿੰਗ ਕਰਕੇ ਜਾ ਰਿਹਾ, ਲੇਕਿਨ ਉੱਥੇ ਜਾਂਦੇ ਸਾਰ ਉਹਨਾਂ ਨੂੰ ਬਰਾਬਰ ਦੀਆਂ ਜੋਬਸ ਨਹੀਂ ਮਿਲਦੀਆਂ, ਉਹਨਾਂ ਨੂੰ ਜ਼ੀਰੋ ਤੋਂ ਹੀ ਆਲਮੋਸਟ ਸ਼ੁਰੂ ਕਰਨਾ ਪੈਂਦਾ। ਮੈਂ ਐਸੇ ਬੱਚਿਆਂ ਨੂੰ ਵੀ ਜਾਣਦਾ ਜਿਹੜੇ ਹਾਈਲੀ ਕੁਆਲੀਫਾਈਡ ਇੱਥੋਂ ਗਏ ਆ, ਉੱਥੇ ਟਰਾਲਾ ਚਲਾ ਰਹੇ ਆ ਜਾਂ ਕੋਈ ਹੋਰ ਸੈਂਡਰੀ ਜੋਬਸ ਕਰ ਰਹੇ ਆ। ਉਹ ਚੀਜ਼ਾਂ ਜਿਹੜੀਆਂ ਹੈਗੀਆਂ, ਇੱਕ ਸੋਸ਼ਲ ਕ੍ਰਾਈਸਿਸ ਵੀ ਹੈ, ਸਾਡੇ ਸਮਾਜ ਦੇ ਵਿੱਚ ਵੀ ਆਇਆ, ਇੱਕ ਇਕਨੋਮਿਕ ਕ੍ਰਾਈਸਿਸ ਵੀ ਸਾਡੇ ਉਹਦੇ ਵਿੱਚ ਆਇਆ, ਇੱਕ ਬ੍ਰੇਨ ਡਰੇਨ ਵੀ ਹੋ ਰਹੀ ਹੈ। ਇਹ ਸਾਰਾ ਕੁਝ ਜਿਹੜਾ ਹੈਗਾ ਸਾਡਾ ਕ੍ਰਾਈਸਿਸ ਆ। ਉਹਨਾਂ ਦਾ ਕ੍ਰਾਈਸਿਸ ਇਹ ਹੈ ਕਿ ਸਪਲਰਜ ਹੋ ਗਿਆ, ਬਹੁਤ ਬੰਦਾ ਆ ਗਿਆ, ਉਹਨਾਂ ਨੂੰ ਕਿਵੇਂ ਉਹ ਕਰੀਏ, ਐਡਜਸਟ ਕਰੀਏ। ਇਸ ਕਰਕੇ ਕੈਪਿੰਗ ਕਰਨੀ ਪਈ ਹੈ ਔਰ ਮੈਨੂੰ ਲੱਗਦਾ ਕਿ ਇਹ ਕਿਸੇ ਵੀ ਸਟੇਟ ਨੂੰ ਆਪਣੀਆਂ ਪਾਲਿਸੀਜ਼ ਬਣਾਉਣ ਦਾ ਪੂਰਾ ਅਧਿਕਾਰ ਹੈ। ਉਹ ਅਗਰ ਕੈਪਿੰਗ ਕਰ ਰਹੇ ਹੈ, ਉਹਨਾਂ ਨੇ ਆਪਣੀ ਸਿਚੁਏਸ਼ਨ ਨੂੰ ਦੇਖਦੇ ਹੋਏ ਹੀ ਕੈਪਿੰਗ ਦੇ ਡਿਸੀਜਨ ਲੈਤੇ ਹੈ।
ਸਰ, ਇੱਕ ਚੀਜ਼ ਹੋਰ ਪੁੱਛਣਾ ਚਾਹੂੰਗਾ, ਬਹੁਤ ਸਾਰੇ ਸਟੂਡੈਂਟ ਹੋਣਗੇ ਇਹ ਜਿਹੇ ਜਿਨ੍ਹਾਂ ਨੂੰ ਵਰਕ ਪਰਮਿਟ ਉੱਥੇ ਦਿੱਤੇ ਗਏ, ਕੁਝ ਸਾਲਾਂ ਲਈ ਦਿੱਤੇ ਗਏ ਹੈ, ਕੀ ਉਹ ਵਰਕ ਪਰਮਿਟ ਨੂੰ ਐਕਸਟੈਂਡ ਕੀਤਾ ਜਾਏਗਾ ਜਾਂ ਇਸ ਤੋਂ ਬਾਅਦ ਵਰਕ ਪਰਮਿਟ ਨੂੰ ਖਤਮ ਹੀ ਕਰ ਦਿੱਤਾ ਜਾਏਗਾ, ਉਹਨਾਂ ਦੀ ਵਾਪਸੀ ਹੋਏਗੀ, ਕੀ ਹੋਏਗਾ? ਉਸ ਨੂੰ ਜਿਹੜੇ ਸਟੂਡੈਂਟ ਉੱਥੇ ਪਹੁੰਚ ਚੁੱਕੇ ਹੈ ਜਾਂ ਜਿਹੜੇ ਸਟੱਡੀ ਕਰ ਰਹੇ ਆ, ਉਹਨਾਂ ਦੇ ਲਈ ਕਿਸ ਤਰੀਕੇ ਦਾ ਅੱਗੇ ਰਹਿਣ ਵਾਲਾ ਹੈ?
ਦੇਖੋ, ਰਿਵਰਸ ਮਾਈਗ੍ਰੇਸ਼ਨ ਆਲਰੇਡੀ ਹੋ ਰਹੀ ਹੈ, ਬਹੁਤ ਜ਼ਿਆਦਾ ਨਹੀਂ ਹੋ ਰਹੀ, ਲੇਕਿਨ ਲੋਕ ਰਿਵਰਸ ਮਾਈਗ੍ਰੇਸ਼ਨ ਕਰ ਰਹੇ ਹੈ ਜਦ ਉਹਨਾਂ ਨੂੰ ਦੇਖ ਰਿਹਾ ਵੀ ਕੈਨੇਡਾ ਦੇ ਵਿੱਚ ਹੁਣ ਇੰਨਾ ਜ਼ਿਆਦਾ ਉਹ ਨਹੀਂ ਹੈ।
ਜਿਹਨੂੰ ਮੈਨੂੰ ਵਰਕ ਪਰਮਿਟ ਮਿਲ ਗਿਆ, ਫੋਰ ਐਗਜ਼ਾਮਪਲ ਮੈਨੂੰ ਦੋ ਸਾਲ ਦਾ ਵਰਕ ਪਰਮਿਟ ਮਿਲਿਆ, ਦੋ ਸਾਲ ਤੇ ਬਾਅਦ ਡਿਪੈਂਡ ਕਰਦਾ ਹੈ ਕਿ ਮੈਨੂੰ ਉਸ ਕਿੱਤੇ ਵਾਸਤੇ ਜੌਬ ਉਸ ਸਟੇਟ ਨੂੰ ਦਰਕਾਰ ਵੀ ਹੈ ਜਾਂ ਨਹੀਂ ਹੈ। ਅਗਰ ਉਹ ਕਹਿੰਦੇ ਨਹੀਂ ਜੀ ਸਾਡੇ ਕੋਲ ਤਾਂ ਫੋਰ ਐਗਜ਼ਾਮਪਲ ਮੈਂ ਕੋਈ ਪਲੰਬਿੰਗ ਦਾ ਕੰਮ ਕਰ ਰਿਹਾ, ਉਹ ਕਹਿੰਦੇ ਸਾਡੇ ਕੋਲ ਪਲੰਬਰਾਂ ਦੀ ਬਹੁਤ ਬਹੁਤਾਤ ਹੈ, ਇਸ ਕਰਕੇ ਸਾਨੂੰ ਕੋਈ ਲੋੜ ਨਹੀਂ ਹੈ, ਤੁਹਾਡਾ ਵਰਕ ਪਰਮਿਟ ਐਕਸਟੈਂਡ ਨਹੀਂ ਕਰੂਗਾ। ਇਹ ਉੱਥੇ ਦੇ ਲੋਕਲ ਉਹਦੇ ਉੱਪਰ ਡਿਪੈਂਡ ਕਰਦਾ ਹੈ ਕਿ ਉੱਥੇ ਦੀ ਸਰਕਾਰ, ਔਰ ਸਰਕਾਰ ਵੀ ਜਿਹੜੀਆਂ ਸੂਬਿਆਂ ਦੀਆਂ ਸਰਕਾਰਾਂ, ਪ੍ਰੋਵਿੰਸਿਸ ਦੀਆਂ ਸਰਕਾਰਾਂ ਹੈਗੀਆਂ, ਔਰ ਉਹ ਸਾਰੀਆਂ ਇਹ ਡਿਸਾਈਡ ਕਰਨਗੀਆਂ ਕਿ ਸਾਨੂੰ ਕਿਸ ਦੀ ਲੋੜ ਹੈ, ਉਹਦੇ ਮੁਤਾਬਕ ਵਰਕ ਪਰਮਿਟ ਐਕਸਟੈਂਡ ਹੋਏਗਾ। ਇਹ ਨਹੀਂ ਹੈ ਵੀ ਹਰ ਵਿਅਕਤੀ ਨੂੰ ਜਿਹਨੂੰ ਇੱਕ ਵਾਰ ਵਰਕ ਪਰਮਿਟ ਮਿਲ ਗਿਆ ਉਹਨੂੰ ਮਿਲਦਾ ਹੀ ਚਲੇ ਜਾਣਾ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੋਊਗੀ। ਯਾਨੀ ਆਉਣ ਵਾਲੇ ਦਿਨਾਂ ਦੇ ਵਿੱਚ ਪੀ ਆਰ ਲੈਣਾ ਵੀ ਔਖਾ ਹੋ ਗਿਆ ਔਰ ਸਿਟੀਜ਼ਨਸ਼ਿਪ ਤਾਂ ਹੋਰ ਵੀ ਜ਼ਿਆਦਾ ਔਖੀ ਹੋ ਗਈ ਹੈ। ਤਾਂ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਸਾਡੇ ਯੂਥ ਨੂੰ ਸਮਝਣਾ ਚਾਹੀਦਾ, ਬਜਾਏ ਇਸ ਦੇ ਕਿ ਅੰਨ੍ਹੇਵਾਹ ਆਪਾਂ ਉੱਧਰ ਨੂੰ ਤੁਰੀਏ। ਮਾਂ-ਬਾਪ ਨੂੰ ਵੀ ਸਮਝਣਾ ਚਾਹੀਦਾ। ਮਾਂ-ਬਾਪ ਜਿਹੜੇ ਹੈਗੇ ਆ ਕਈ ਵਾਰ ਧੱਕੇ ਦੇ ਕੇ ਬੱਚੇ ਨੂੰ ਭੇਜ ਰਹੇ ਆ ਕਿ ਤੁਸੀਂ ਜੀ ਨਹੀਂ, ਸਾਡਾ ਇੱਥੇ ਕੁਛ ਨਹੀਂ ਹੈ, ਤੁਸੀਂ ਕੈਨੇਡਾ ਜਾਓ। ਜੇ ਆਪਾਂ ਆਪ ਹੀ ਢਹਿ ਢੇਰੀ ਹੋ ਕੇ ਇੱਥੇ ਬਹਿ ਜਾਂਗੇ ਔਰ ਇੱਥੇ ਮਿਹਨਤ ਨਹੀਂ ਕਰਨ ਚਾਹਾਂਗੇ ਤਾਂ ਉਹਦੇ ਨਾਲ ਕੀ ਹੋਇਆ, ਇੱਕ ਹੋਰ ਬੜਾ ਕ੍ਰਾਈਸਿਸ ਇਹ ਆ ਰਿਹਾ ਕਿ ਸਾਡੀ ਡੈਮੋਗ੍ਰਾਫੀ ਦੀ ਬੜੀ ਚੇਂਜ ਹੋ ਰਹੀ ਹੈ। ਪੰਜਾਬੀ ਜਿਹੜੇ ਹੈਗੇ ਬਾਹਰ ਆ ਜਾ ਰਹੇ ਹੈ ਔਰ ਬਾਹਰਲੇ ਜਿਹੜੇ ਹੈਗੇ ਆ ਯੂਪੀ, ਬਿਹਾਰ, ਉਹ ਸਾਰਾ ਇੱਥੇ ਐਂਟਰ ਕਰ ਰਿਹਾ। ਉਹਦੇ ਨਾਲ ਸਾਡਾ ਇਹ ਕੱਲ੍ਹ ਨੂੰ ਇੱਕ ਪੋਲੀਟੀਕਲ ਕ੍ਰਾਈਸਿਸ ਵੀ ਬਣ ਜਾਣਾ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਇਹ ਸਾਰਿਆਂ ਨੂੰ ਸੋਚਣੀਆਂ ਚਾਹੀਦੀਆਂ। ਔਰ ਕੈਨੇਡੀਅਨ ਗੌਰਮੈਂਟ ਨੇ ਤਾਂ ਡੈਫੀਨੇਟਲੀ, ਹੁਣ ਦੇਖੋ ਨਾ, ਕੈਨੇਡਾ ਦੇ ਵਿੱਚ Punjabi already second largest speaking language ਹੈ। ਉੱਥੇ ਦੇ ਪੋਲਿਟਿਕਸ ਦੇ ਵਿੱਚ ਪੰਜਾਬੀਆਂ ਦਾ ਬਹੁਤ ਵੱਡਾ ਹੱਥ ਹੈ। ਸਾਰੀਆਂ ਪੋਲੀਟੀਕਲ ਪਾਰਟੀਆਂ ਹੈ, ਪੋਲੀਟੀਕਲ ਪਾਰਟੀਆਂ ਦੇ ਹੈੱਡ ਉੱਥੇ ਪੰਜਾਬੀ ਹੈਗੇ ਹੈ। ਤਾਂ ਈਵਨ ਉਹ ਵੀ ਇਹ ਚੀਜ਼ ਮਹਿਸੂਸ ਕਰਦੇ ਹੈ ਕਿ ਵੀ ਇਹ ਜਿਹੜੇ ਬੱਚੇ ਉੱਥੋਂ ਆ ਰਹੇ ਹੈ ਇਹ ਜਸਟਿਸ ਨਹੀਂ ਕਰ ਰਹੇ ਆਪਣੇ ਆਪ ਨਾਲ ਵੀ, ਆਪਣੇ ਮਾਂ-ਬਾਪ ਨਾਲ ਵੀ, ਅਤੇ ਉਹਦੀ ਵਜ੍ਹਾ ਕਰਕੇ ਉੱਥੇ ਕ੍ਰਾਈਸਿਸ ਆਇਆ। ਲੋਕਾਂ ਦੀਆਂ ਡਿਮਾਂਡ, ਫਿਰ ਆ ਜਿਹੜਾ ਤੁਸੀਂ ਬੰਦਾ ਆਹ ਗੁੰਡਾ ਕਲਚਰ ਜਿਹੜਾ ਹੈਗਾ ਉੱਥੋਂ ਆਪਰੇਟ ਹੋ ਰਹੇ ਆ, ਜਿਹੜੇ ਗੈਂਗਸਟਰਸ ਹੈ ਉਹਨਾਂ ਦੇ ਆਪਣੇ ਕ੍ਰਾਈਸਿਸ ਹੈ। ਫਿਰ ਡਰੱਗਸ ਦੀਆਂ ਪ੍ਰੋਬਲਮਸ ਆ ਗਈਆਂ, ਡਰੱਗਸ ਫੜੀਆਂ ਜਾਣ ਲੱਗ ਗਈਆਂ, ਉਹ ਵੀ ਇੱਕ ਕ੍ਰਾਈਸਿਸ ਹੈ। ਕਈ ਚੀਜ਼ਾਂ ਇਕੱਠੀਆਂ ਹੋ ਕੇ ਹੀ ਉੱਥੇ ਦੀ ਗਵਰਨਮੈਂਟ ਨੇ ਸਾਰੇ ਫੈਸਲੇ ਕੀਤੇ ਹੈ ਔਰ ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਸਖਤੀ ਕਰਨ।
ਵੀਜ਼ੇ ਦੀ ਗਿਣਤੀ ਦੀ ਗੱਲ ਕਰੀ ਜਾਵਾਂ, ਗਿਣਤੀ ਤੇ ਕਿੰਨਾ ਕੁ ਅਸਰ ਪਏਗਾ? ਪਹਿਲਾਂ ਦੇ ਮੁਕਾਬਲੇ ਕਿੰਨੇ ਕੁ ਵੀਜ਼ੇ ਜਿਹੜੇ ਘੱਟ ਹੋਣਗੇ? ਹੁਣ ਤੱਕ ਕਿੰਨੀ ਕੁ ਗਿਣਤੀ ਚੱਲ ਰਹੀ ਸੀ, ਕੋਈ ਡਾਟਾ ਹੋਵੇ ਤਾਂ?
ਦੇਖੋ, ਡਾਟਾ ਤਾਂ ਮੇਰੇ ਕੋਲ ਨਹੀਂ ਹੈ, ਲੇਕਿਨ ਅਗਰ ਤੁਸੀਂ ਇਹ ਦੇਖੋ ਵੀ ਜਿੰਨੇ ਬੱਚੇ ਵੀਜ਼ੇ ਵਾਸਤੇ ਅਪਲਾਈ ਕਰ ਰਹੇ ਹੈ, ਬਹੁਤ ਜ਼ਿਆਦਾ ਵੀਜ਼ੇ ਰਿਜੈਕਟ ਵੀ ਹੋ ਰਹੇ ਹੈ ਇਸ ਵੇਲੇ। ਖਾਸ ਤੌਰ ਪਰ ਜਿਹੜੀਆਂ ਡੈਡਲਾਈਨਸ ਉਹਨਾਂ ਨੇ ਸੁਨਿਸ਼ਚਿਤ ਕਰਤੀਆਂ ਵੀ ਆਹ ਡੈਡਲਾਈਨ ਤੇ ਬਾਅਦ ਅਗਰ ਕੋਈ ਅਪਲਾਈ ਕਰੇਗਾ ਉਹਦੇ ਉੱਪਰ ਆਹ ਕਾਨੂੰਨ ਲਾਗੂ ਹੋਣਗੇ। ਇਸ ਤੋਂ ਇਲਾਵਾ ਉਹਨਾਂ ਨੇ ਇਹ ਵੀ ਦੇਖਣਾ ਹੈਗਾ ਕਿ ਜਿਹੜੇ ਬੱਚੇ ਨੂੰ ਅਸੀਂ ਵੀਜ਼ਾ ਦੇ ਰਹੇ ਹਾਂ, ਖਾਸ ਤੌਰ 'ਤੇ ਜਿਹੜਾ ਸਪਾਊਸ ਵੀਜ਼ਾ ਹੈਗਾ ਜਾਂ ਹੋਰ ਹੈ, ਉਹ ਸਾਡੇ ਕੰਮ ਦਾ ਵੀ ਹੈ ਜਾਂ ਨਹੀਂ ਹੈ। ਜਿਹੜਾ ਬੱਚਾ ਜਾ ਰਿਹਾ, ਕਿਉਂਕਿ ਸਪਾਊਸ ਵੀਜ਼ਾ ਪਰ ਜਿਹੜਾ ਜਾਏਗਾ ਉਹ ਨਾਲ ਓਨੇ ਪੈਸੇ ਵੀ ਲੈ ਕੇ ਜਾਊਗਾ। ਉਹ ਕਹਿੰਦੇ ਜੀ ਇੰਨੇ ਪੈਸੇ ਵੀ ਦਿਖਾਓ ਸਾਨੂੰ ਅਕਾਊਂਟਸ ਦੇ ਵਿੱਚ, ਉਹ ਵੀ ਦੁੱਗਣੇ ਕਰਤੇ ਹੈ।
ਉਹ ਵੀ ਪਹਿਲਾਂ ਨਾਲੋਂ ਦੁੱਗਣੇ ਕਰਤੇ ਹੈ, ਜਿਹਦੀ ਵਜ੍ਹਾ ਕਰਕੇ ਮੈਨੂੰ ਲੱਗਦਾ ਹੈ ਕਿ ਵੀਜ਼ਾ ਰਿਜੈਕਸ਼ਨ ਜਿਹੜੀ ਹੈਗੀ ਹੈ ਕੈਨੇਡਾ ਨੂੰ, ਉਹ ਅੱਗੇ ਨੂੰ ਕਾਫੀ ਜ਼ਿਆਦਾ ਐਕਸਲਰੇਟ ਕਰੇਗੀ, ਵਧੇਗੀ।
ਪਿਛਲੇ ਦਿਨਾਂ ਦੇ ਵਿੱਚ ਇੱਕ ਜਾਅਲੀ ਕਾਲਜਾਂ ਦਾ ਮਾਮਲਾ ਵੀ ਸਾਹਮਣੇ ਆਇਆ ਕੈਨੇਡਾ ਦੇ ਵਿੱਚ, ਤਾਂ ਹੁਣ ਇੱਕ ਨਵਾਂ ਕਾਨੂੰਨ ਇਹ ਵੀ ਐਡ ਔਨ ਕੀਤਾ ਗਿਆ ਹੈਗਾ ਕਿ ਪ੍ਰੋਵਿੰਸ ਤੋਂ ਵੀ ਇੱਕ ਪਰਮਿਸ਼ਨ ਹੋਏਗੀ ਐਡਮਿਸ਼ਨ ਦੇ ਲਈ। ਪਹਿਲਾਂ ਇੱਕ ਕਾਲਜਾਂ ਤੋਂ ਆਫਰ ਲੈਟਰ ਮਿਲ ਜਾਂਦਾ ਸੀ, ਪਰ ਹੁਣ ਪ੍ਰੋਵਿੰਸ ਤੋਂ ਵੀ ਇੱਕ ਆਫਰ ਲੈਟਰ ਹੈ ਜਿਹੜਾ ਉਹ ਲੈਣਾ ਪਏਗਾ, ਉਸ ਤੋਂ ਬਾਅਦ ਹੀ ਐਡਮਿਸ਼ਨ ਪੋਸੀਬਲ ਹੋ ਪਾਏਗੀ।
ਦੇਖੋ, ਕਈ ਬੱਚੇ ਜਿਹੜੇ ਹੈਗੇ ਆ, ਅਗਰ ਗਲਤ ਤਰੀਕੇ ਦੇ ਨਾਲ ਐਂਟਰ ਹੋ ਜਾਂਦੇ ਆ, ਜਾਅਲੀ ਜਿਹੜੇ ਲੈਟਰਸ ਹੈ, ਜਿਸ ਤਰੀਕੇ ਦੇ ਨਾਲ ਆਪਾਂ ਇੱਥੇ ਦੇਖਦੇ ਹਾਂ ਨਾ, ਹਰ ਸਾਲ ਯੂਨੀਵਰਸਿਟੀਆਂ ਦਾ ਇੱਕ ਵੇਰਵਾ ਛਪਦਾ ਹੈ ਕਿ ਕਿੰਨੀਆਂ ਜਾਅਲੀ ਯੂਨੀਵਰਸਿਟੀਆਂ ਇੰਡੀਆ ਦੇ ਵਿੱਚ, ਲੋਕ ਡਿਗਰੀਆਂ ਲੈ ਕੇ ਕਈ ਵਾਰ ਨੌਕਰੀਆਂ ਵੀ ਲੈ ਲੈਂਦੇ ਆ। ਹੁਣ ਨੈੱਟ ਦੇ ਉੱਪਰ ਸਾਰਾ ਹੁੰਦਾ ਵੀ ਆਹ ਯੂਨੀਵਰਸਿਟੀ ਅਸਲੀ ਹੈ ਜਾਂ ਯੂ ਜੀ ਸੀ ਮਾਨਤਾ ਪ੍ਰਾਪਤ ਹੈ, ਨਹੀਂ ਹੈ। ਇਸੇ ਤਰੀਕੇ ਦੇ ਨਾਲ ਜਿਵੇਂ ਮੈਂਨੇ ਪਹਿਲਾਂ ਕਿਹਾ ਕਿ ਉੱਥੇ ਵੀ ਕਈ ਇੰਸਟੀਟਿਊਸ਼ਨਸ ਹੈਗੇ ਆ ਜਿਹੜੇ ਇੰਸਟੀਟਿਊਸ਼ਨ ਦੀ ਕੋਈ ਐਕੈਡੈਮਿਕ ਕ੍ਰੈਡੀਬਿਲਟੀ ਨਹੀਂ ਹੈ, ਲੇਕਿਨ ਉਹ ਉਹ ਪੈਸਾ ਬਣਾਉਣ ਨੂੰ ਇਸ਼ੂ ਕਰ ਦਿੰਦੇ ਆ। ਔਰ ਤੁਹਾਨੂੰ ਪਤਾ ਪਿੱਛੇ ਜਿਹੇ ਕੀ ਹੋਇਆ, ਛੇ ਸੱਤ ਸੌ ਬੱਚਾ ਇਸ ਕ੍ਰਾਈਸਿਸ ਦੇ ਵਿੱਚ ਆ ਗਿਆ। ਉਹਨਾਂ ਨੂੰ ਕਹਿੰਦੇ ਅਸੀਂ ਡਿਪੋਰਟ ਕਰਾਂਗੇ, ਕਿਉਂਕਿ ਜਿਹੜਾ ਕਾਲਜ ਨੇ ਜਾਂ ਇੰਸਟੀਟਿਊਸ਼ਨ ਨੇ ਜਿਹੜਾ ਆਫਰ ਲੈਟਰ ਦਿੱਤੇ ਹੋਏ ਆ, ਉਹ ਆਫਰ ਲੈਟਰ ਵੈਲਿਡ ਨਹੀਂ ਹਨ, ਔਰ ਬੱਚੇ ਕਹਿੰਦੇ ਅਸੀਂ ਤਾਂ ਇੱਕ ਇੱਕ ਸਮੈਸਟਰ ਵੀ ਲਗਾ ਚੁੱਕੇ ਹਾਂ, ਇਸ ਤਰ੍ਹਾਂ ਦਾ। ਔਰ ਫਿਰ ਉਹ ਬੱਚਿਆਂ ਨੂੰ ਕਿਵੇਂ ਅਬਜ਼ੌਰਬ ਕੀਤਾ ਜਾਊਗਾ? ਉਹਨਾਂ ਨੂੰ ਖਾਣੇ ਦੇ ਲਾਲੇ ਪੈ ਜਾਣਗੇ, ਪੈਸਾ ਉਹਨਾਂ ਕੋਲ ਨਹੀਂ ਹੈ, ਪੈਸਾ ਇੱਥੋਂ ਜੇ ਜੇ ਜਾਏਗਾ ਤਾਂ ਜਿਹਨਾਂ ਚੈਨਲਸ ਦੇ ਰਾਹੀਂ ਜਾਏਗਾ, ਫਿਰ ਉਹ ਹਵਾਲਾ ਰਾਹੀਂ ਪੈਸੇ ਭੇਜਦੇ ਆ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ, ਮੈਨੂੰ ਲੱਗਦਾ ਕਿ ਕੈਨੇਡੀਅਨ ਗੌਰਮੈਂਟ ਨੂੰ ਇਹ ਔਰ ਔਰ ਉਹਨਾਂ ਦੀਆਂ ਟੀਮਾਂ ਵੀ ਇੱਥੇ ਆ ਕੇ ਸਟੱਡੀ ਕਰਦੀਆਂ ਰਹਿੰਦੀਆਂ ਕਿ ਇੱਥੇ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ, ਔਰ ਇੱਥੋਂ ਵੀ ਫੀਡਬੈਕ ਜਾਂਦਾ ਰਹਿੰਦਾ। ਇੱਥੋਂ ਦੇ ਜਿਹੜੇ ਪੰਜਾਬੀ ਉੱਥੇ ਰਹਿੰਦੇ ਆ, ਉਹ ਵੀ ਉੱਥੇ ਦੀ ਗੌਰਮੈਂਟ ਨੂੰ, ਕਿਉਂਕਿ ਗੌਰਮੈਂਟ ਦਾ ਪਾਰਟ ਹੈ, ਫੋਰ ਐਗਜ਼ਾਮਪਲ ਜਿਹੜੇ ਮੰਤਰੀ ਹੈ ਜਾਂ ਹੋਰ ਹੈ, ਉਹ ਦੱਸਦੇ ਰਹਿੰਦੇ ਆ ਕਿ ਆਹ ਇੱਦਾਂ ਹੋ ਰਿਹਾ, ਉਹਦੇ ਮੁਤਾਬਕ ਉੱਥੇ ਦੀਆਂ ਸਰਕਾਰ ਨੂੰ ਵੀ ਫੈਸਲਾ ਜਿਹੜਾ ਹੈਗਾ ਲੈਣਾ ਪੈ ਰਿਹਾ, ਔਰ ਉਹਨਾਂ ਨੇ ਫੈਸਲੇ ਲੈਤੇ ਹੈ। ਔਰ ਮੈਨੂੰ ਲੱਗਦਾ ਹੈ ਕਿ ਫੈਸਲੇ ਅੱਗੇ ਨੂੰ ਹੋਰ ਜ਼ਿਆਦਾ ਸਖਤ ਹੋਣਗੇ। ਮੈਂ ਅੱਜ ਹੀ ਪੜ੍ਹ ਰਿਹਾ ਸੀਗਾ ਕਿਤੇ ਕਿ ਉਹਨਾਂ ਨੇ ਜ਼ੀਰੋ ਪਰਸੈਂਟ ਇਨਕਰੀਜ਼ ਕਰਨਾ ਦੋ ਹਜ਼ਾਰ ਤੇਈ ਤੋਂ ਦੋ ਹਜ਼ਾਰ ਚੌਵੀ। That means ਕਿ ਅਗਰ ਦੋ ਹਜ਼ਾਰ ਤੇਈ ਦੇ ਵਿੱਚ ਦੋ ਲੱਖ ਤੀਹ ਹਜ਼ਾਰ ਬੱਚਾ ਐਂਟਰ ਹੋਇਆ, ਤਾਂ ਐਤਕੀ ਵੀ ਦੋ ਲੱਖ ਤੀਹ ਹਜ਼ਾਰ ਬੱਚਾ ਹੀ ਐਂਟਰ ਹੋਏਗਾ, ਇਕੱਤੀ ਹਜ਼ਾਰ ਨਹੀਂ ਕਰਨ ਲੱਗੇ।
ਘਟਾਇਆ ਜ਼ਰੂਰ ਜਾ ਸਕਦਾ।
ਉਹ ਘਟਾਇਆ ਜਾ ਸਕਦਾ, ਉਹ ਘਟਾ ਰਹੇ ਹੈ। ਮੈਂ ਤੁਹਾਨੂੰ ਦੱਸਦਾ ਵੀ ਰਿਜੈਕਸ਼ਨਸ ਵੀਜ਼ਾ ਦੀਆਂ ਹੋਣਗੀਆਂ, ਇਸ ਤੋਂ ਇਲਾਵਾ ਵਰਕ ਪਰਮਿਟ ਨਹੀਂ ਮਿਲਣਗੇ ਬੱਚਿਆਂ ਨੂੰ, ਔਰ ਜਿਹੜੇ ਬੱਚੇ ਉੱਥੇ ਚਲੇ ਗਏ ਹੈ, ਉਹਨਾਂ ਕੋਲ ਕੋਈ ਰੋਜ਼ਗਾਰ ਨਹੀਂ ਹੈ, ਉਹਨਾਂ ਨੂੰ ਵੀ ਵਾਪਸ ਆਉਣਾ ਪਏਗਾ ਬਹੁਤ ਸਾਰਿਆਂ ਨੂੰ। ਇੱਥੇ ਜਿਹੜਾ ਪੈਸਾ ਉਹ ਖਰਚ ਕਰਕੇ ਚਲੇ ਗਏ ਹੈ, ਜੋ ਮਾੜੀ ਮੋਟੀ ਪੂੰਜੀ ਜਾਂ ਜ਼ਮੀਨ ਜਾਂ ਘਰ ਜਾਂ ਜ਼ੇਵਰ ਜੋ ਵੀ ਵੇਚ ਬੂਚ ਕੇ ਜਿਵੇਂ ਗਏ ਹੈ, ਉਹ ਇੱਕ ਅਲੱਗ ਲੋਸ ਹੋਏਗਾ। ਫਿਰ ਅਗਰ ਦੋ ਤਿੰਨ ਸਾਲ ਉੱਥੇ ਲੈ ਆਏ ਆ, ਮੇਰੇ ਪਾਸ ਇੱਕ ਬੱਚਾ ਆਇਆ, ਉਹ ਕੈਨੇਡਾ ਗਿਆ, ਉਸ ਤੋਂ ਬਾਅਦ ਉਹ ਆਇਆ, ਕਹਿੰਦਾ ਜੀ ਹੁਣ ਮੈਂ ਇੱਥੇ ਕਾਹਦੇ 'ਚ ਐਡਮਿਸ਼ਨ ਲਵਾਂ? ਉਹ ਆਲਰੇਡੀ ਦੋ ਤਿੰਨ ਸਾਲ ਉੱਥੇ ਲੰਘਾਇਆ ਹੈ। ਕਹਿੰਦਾ ਜੀ ਉੱਥੇ ਮੈਨੂੰ ਪ੍ਰੋਸਪੈਕਟਸ ਇੱਥੇ ਨਜ਼ਰ ਨਹੀਂ ਆਏ, ਇਸ ਕਰਕੇ ਮੈਂ ਤਾਂ ਅ, ਉਹਦਾ ਬਾਪ ਕਹਿੰਦਾ ਮੈਂ ਬੱਚੇ ਨੂੰ ਵਾਪਸ ਲੈ ਆਇਆ, ਸਰ ਦੱਸੋ ਮੈਂ ਕ- ਹੁਣ ਐਡਮਿਸ਼ਨ। ਮੈਂ ਕਿਹਾ ਵੀ ਇਹਦੀ ਕੁਆਲੀਫਿਕੇਸ਼ਨ ਦੇ ਮੁਤਾਬਕ ਤਾਂ ਆਹ ਕੋਰਸਿਸ ਬਣਦੇ ਆ। ਤਾਂ ਇਸ ਤਰੀਕੇ ਦੇ ਨਾਲ ਉੱਥੇ ਉਹਨਾਂ ਨੇ ਪੜ੍ਹਾਈ ਕਰਨੀ ਨਹੀਂ ਹੈ। ਜਿਹੜਾ ਸਪਾਊਸ ਹੈ ਉਹਨੇ ਪੜ੍ਹਨਾ ਨਹੀਂ ਹੈ, ਹੁਣ ਤਾਂ ਇਹ ਦੇਖਣਾ ਵੀ ਮੈਨੂੰ ਕੋਈ ਨਾ ਕੋਈ ਅ, ਕੰਮ ਮਾੜਾ ਮੋਟਾ ਮਿਲ ਜਾਵੇ। ਅਗਰ ਉਹ ਕੰਮ ਮਿਲ ਗਿਆ ਤਾਂ ਉਹਦੀ ਐਜੂਕੇਸ਼ਨ ਦੇ ਵਿੱਚ ਤਾਂ ਕੋਈ ਇੰਪਰੂਵਮੈਂਟ ਨਹੀਂ ਹੋਈ। ਕੱਲ੍ਹ ਨੂੰ ਅਗਰ ਉਹਦਾ ਵਰਕ ਵੀਜ਼ਾ ਐਕਸਟੈਂਡ ਨਹੀਂ ਹੁੰਦਾ ਜਾਂ ਜਿਹਦੇ ਨਾਲ ਲੱਗ ਕੇ ਉਹ ਗਿਆ ਉਹਦਾ ਐਕਸਟੈਂਡ ਨਹੀਂ ਹੁੰਦਾ, ਤਾਂ ਉਹਨੂੰ ਵਾਪਸ ਆਉਣਾ ਪਏਗਾ। ਜਦੋਂ ਵਾਪਸ ਆਏਗਾ, ਉਹ ਦੋ ਤਿੰਨ ਸਾਲ ਆਲਰੇਡੀ ਬਰਬਾਦ ਕਰ ਚੁੱਕੇ ਆਪਣੀ ਜ਼ਿੰਦਗੀ ਦੇ। ਅ, ਉੱਥੇ ਆ ਕੇ ਉਹ ਦੋ ਤਿੰਨ ਸਾਲ ਪਿੱਛੇ ਹੋ ਗਿਆ ਬਾਕੀ ਨਾਲੋਂ, ਐਜੂਕੇਸ਼ਨ ਦੇ ਵਿੱਚ ਵੀ, ਸਾਰਿਆਂ ਚੀਜ਼ ਵਿੱਚ। ਉਹ ਚੀਜ਼ ਜਿਹੜੀ ਹੈਗੀ ਹੈ ਨਾ, ਮੈਨੂੰ ਲੱਗਦਾ ਅ, ਅੱਗੇ ਨੂੰ ਲੋਕ ਸੋਚਣਗੇ ਕਿ ਵਾਕਈ ਇਹ ਇਹ ਜਿਹੜੀ ਚੀਜ਼ ਦੇਖੋ, ਜਿਨ੍ਹਾਂ ਦੀਆਂ ਪੂਰੀਆਂ ਫੈਮਲੀਆਂ ਦੀਆਂ ਫੈਮਲੀਆਂ ਉੱਥੇ ਬੈਠੀਆਂ, ਉਹ ਸਾਂਭ ਲੈਂਦੇ ਆ। ਜਿਹੜੇ ਮੈਨੇ ਇਕੱਲੇ ਬੰਦੇ ਨੇ ਜਾਣਾ ਹੈ, ਉੱਥੇ ਜਾਂਦੇ ਸਾਰ ਜਿਸ ਵੇਲੇ ਏਅਰਪੋਰਟ ਤੇ ਬੱਚਾ ਉਤਰਦਾ, ਉਹਨੂੰ ਇਹ ਨਹੀਂ ਪਤਾ ਮੈਂ ਕਿੱਥੇ ਜਾਣਾ, ਹੁਣ ਮੈਂ ਕੀ ਕਰਾਂ। ਤੇ ਉਹ ਉਹਨਾਂ ਦੀ ਸਭ ਤੋਂ ਵੱਡੇ ਕ੍ਰਾਈਸਿਸ ਆਉਂਦੇ ਆ ਜਿਨ੍ਹਾਂ ਨੂੰ ਉੱਥੇ ਸਾਂਭਣ ਵਾਲੇ ਬੈਠੇ ਆ। ਮੈਂ ਕਹਿੰਦਾ ਜਿਨ੍ਹਾਂ ਦੀਆਂ ਪੰਜ ਭੈਣ ਭਰਾ ਹੈ, ਪੰਜੇ ਉੱਥੇ ਸੈਟਲ ਹੋ ਗਏ ਇੱਕ ਇੱਕ ਕਰਕੇ, ਨਾਲ ਕੋਈ ਹੋਰ ਆ ਗਿਆ, ਇਹ ਅਲੱਗ ਚੀਜ਼ ਹੈ। ਲੇਕਿਨ ਅਗਰ ਤੁਸੀਂ ਇੱਕ ਬੱਚਾ ਹੈ ਜਾਂ ਅਨੋਬੜ ਕੋਈ ਬੰਦਾ ਜਾ ਰਿਹਾ, ਸਟ੍ਰੇਂਜਰ ਜਾ ਰਿਹਾ, ਫਾਈਨਾਂਸਿਸ ਇੰਨੇ ਜ਼ਿਆਦਾ ਨਹੀਂ ਹਨ, ਪਿੱਛੋਂ ਤਕੜਾ ਨਹੀਂ ਹੈ, ਜਿਹੜਾ ਬੰਦਾ ਪਿੱਛੋਂ ਤਕੜਾ ਹੈ ਉਹ ਇੱਥੇ ਹੀ ਆਪਣਾ ਭਵਿੱਖ ਅਗਰ ਭਾਲਦਾ ਤਾਂ ਮੈਨੂੰ ਲੱਗਦਾ ਬਹੁਤ ਅੱਛੀ ਗੱਲ ਹੈ। ਇਹਦੇ ਨਾਲੋਂ ਕੋਈ ਵਧੀਆ ਗੱਲ ਨਹੀਂ ਹੋ ਸਕਦੀ। ਉੱਥੇ ਦੀਆਂ ਸਰਕਾਰਾਂ ਜਿਹੜੀਆਂ ਹੈਗੀਆਂ ਉਹ ਕਾਫੀ ਜ਼ਿਆਦਾ ਇਸ ਚੀਜ਼ ਪਰ ਜਾਗਰੂਕ ਹੈ ਔਰ ਮੈਨੂੰ ਲੱਗਦਾ ਹੋਰ ਤਕੜੇ ਐਕਸ਼ਨ ਅੱਗੇ ਨੂੰ ਲੈਤੇ ਜਾਣਗੇ ਵਰਕ ਵੀਜ਼ੇ ਨੂੰ ਲੈ ਕੇ ਵੀ, ਔਰ ਜਿਹੜਾ ਵੀਜ਼ਾ ਹੈਗਾ ਔਰ ਉੱਥੇ ਜਿਹੜਾ ਪੀ ਆਰ ਕਰਨਾ ਹੈ ਔਰ ਜਿੱਥੇ ਜਿਹੜਾ ਵਰਕ ਪਰਮਿਟ ਦੇਣੇ ਹੈ, ਉਹਨਾਂ ਨੂੰ ਲੈ ਕੇ ਵੀ ਕਾਫੀ ਜ਼ਿਆਦਾ ਅੱਗੇ ਨੂੰ ਸਖਤੀ ਹੋਏਗੀ।
ਤਾਂ ਕੈਨੇਡੀਅਨ ਸਰਕਾਰ ਦੇ ਵੱਲੋਂ ਜਿਹੜੀ ਸਖਤੀ ਹੈ ਉਹ ਅਪਣਾਈ ਜਾ ਰਹੀ ਹੈ, ਇੰਟਰਨੈਸ਼ਨਲ ਸਟੂਡੈਂਟ ਨੂੰ ਲੈ ਕੇ ਕੈਪਿੰਗ ਕੀਤੀ ਜਾ ਰਹੀ ਹੈ ਔਰ ਸਟੂਡੈਂਟ ਦੀ ਗਿਣਤੀ ਘਟਾਈ ਜਾ ਰਹੀ ਹੈ, ਜਿਸ ਦਾ ਅਸਰ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲੇਗਾ। ਕੈਮਰਾਮੈਨ ਤਜਿੰਦਰ ਦੇ ਨਾਲ ਰੋਹਿਤ ਪੱਕਾ, ਜ਼ੀ ਮੀਡੀਆ, ਮੋਹਾਲੀ।